ਧੁੱਪ ਪੈਣ ਦੀ ਕਾਲੀ ਆਉਂਦੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ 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 ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਹਰ ਹਰ ਨਾਮ ਸੰਗ ਤੇਰੇ ਚੱਲੈ, ਹਰ ਹਰ ਨਾਮ ਸੰਗ ਤੇਰੇ ਚੱਲੈ, ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ, ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ। ਰਾਮ ਨਾਮ ਗੁਣ ਗਾਏ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਰਾਮ ਨਾਮ ਗੁਣ ਗਾਏ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ। ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ। ਰਾਮ ਨਾਮ ਗੁਣ ਗਾਏ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਬਿਨ ਹਰ ਸਗਲ ਨਿਰਾਰਥ ਕਾ, ਸੋਇ ਰੂਪਾ ਮਾਟੀ ਦਾ। ਬਿਨ ਹਰ ਸਗਲ ਨਿਰਾਰਥ ਕਾ, ਸੋਇ ਰੂਪਾ ਮਾਟੀ ਦਾ। ਗੁਰ ਕਾ ਸ਼ਬਦ ਜਾਪ ਮਨ ਸੁਖਾ, ਗੁਰ ਕਾ ਸ਼ਬਦ ਜਾਪ ਮਨ ਸੁਖਾ, ਈਹਾ ਊਹਾ ਤੇਰੋ ਊਜਲ ਮੁਖਾ, ਈਹਾ ਊਹਾ ਤੇਰੋ ਊਜਲ ਮੁਖਾ। ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ। ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ।
ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ।
ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ। ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ।
ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ।
ਕਰ ਕਰ ਥਾਕੇ ਵੱਡੇ ਵਡੇਰੇ, ਕਿਨਹੀ ਨਾ ਕੀਏ ਕਾਜ ਮਾਇਆ ਪੂਰੇ। ਕਰ ਕਰ ਥਾਕੇ, ਕਰ ਕਰ ਥਾਕੇ ਵੱਡੇ ਵਡੇਰੇ, ਕਰ ਕਰ ਥਾਕੇ ਥਾਕੇ ਵੱਡੇ ਵਡੇਰੇ, ਕਿਨਹੀ ਨਾ, ਕਿਨਹੀ ਨਾ, ਕਿਨਹੀ ਨਾ ਕਾਜ ਮਾਇਆ ਪੂਰੇ। ਕਰ ਕਰ ਥਾਕੇ ਵੱਡੇ ਵਡੇਰੇ, ਕਿਨਹੀ ਨਾ ਕੀਏ ਕਾਜ ਮਾਇਆ ਪੂਰੇ। ਕਰ ਕਰ ਥਾਕੇ ਵੱਡੇ ਵਡੇਰੇ, ਕਿਨਹੀ ਨਾ ਕੀਏ ਕਾਜ ਮਾਇਆ ਪੂਰੇ। ਹਰ ਹਰ ਨਾਮ ਜਪੈ ਜਨ ਕੋਏ, ਹਰ ਭਗਤਨ ਕੋ ਨਾਮ ਆਧਾਰ, ਸੰਤੀ ਜੀਤਾ ਜਨਮ ਅਪਾਰ। ਹਰ ਭਗਤਨ ਕੋ ਨਾਮ ਆਧਾਰ, ਸੰਤੀ ਜੀਤਾ ਜਨਮ ਅਪਾਰ। ਸੰਤ ਕਰੇ ਸੋਈ ਪਰਵਾਨ, ਹਰ ਸੰਤ ਕਰੇ ਸੋਈ ਪਰਵਾਨ, ਨਾਨਕ ਦਾਸ ਤਾ ਪੈ ਕੁਰਬਾਨ, ਨਾਨਕ ਦਾਸ ਤਾ ਪੈ ਕੁਰਬਾਨ। ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ।
ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ।
ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ।
ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ। ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ।
ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ।
ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਹਰ ਸਿਮਰਤ ਤੇਰੀ ਲਾਜ ਰਹੈ। ਵਾਹਿਗੁਰੂ। ਰੈਣ ਗਵਾਈ ਸੋਇ ਕੈ, ਸੋਇ ਕੈ ਦਿਵਸ ਗਵਾਇਆ ਖਾਈ, ਦਿਵਸ ਗਵਾਇਆ ਖਾਈ। ਜਿਵੇਂ ਬੇਨਤੀ ਆਪਾਂ ਆਰੰਭ ਕੀਤੀ ਸੀ, ਮਹਾਰਾਜ ਕਹਿੰਦੇ ਮਨੁੱਖਾ ਸਰੀਰ ਜਿਹੜਾ ਹੈ ਬੜਾ ਵਡਮੁੱਲਾ ਹੈ। ਕਿਤੇ ਇਹ ਨਾ ਹੋਵੇ ਕਿ ਜਿਹੜੀ ਰੈਣ ਹੈ, ਰਾਤਰੀ ਹੈ, ਉਹ ਅਸੀਂ ਸੌਂ ਕੇ ਗਵਾ ਦਈਏ, ਜਿਹੜਾ ਦਿਨ ਹੈ ਉਹ ਖਾ ਕੇ ਗਵਾ ਦਈਏ। ਕਿਤੇ ਇੱਦਾਂ ਨਾ ਹੋਵੇ ਕਿ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਹੀਰਿਆਂ ਦੇ ਨਿਆਈਂ ਮਿਲਿਆ ਮਨੁੱਖਾ ਸਰੀਰ ਕਿਤੇ ਕੌਡੀਆਂ ਬਦਲੇ ਅਜਾਈਂ ਗਵਾ ਕੇ ਸੰਸਾਰ ਤੋਂ ਚਲੇ ਜਾਈਏ। ਇਸ ਕਰਕੇ ਮਹਾਰਾਜ ਕਹਿੰਦੇ ਜਿਸ ਤਰ੍ਹਾਂ ਅਸੀਂ ਸ਼ਬਦ ਸਰਵਣ ਕੀਤਾ, ਰਾਮ ਨਾਮ ਗੁਣ ਗਾਏ ਲੈ ਮੀਤਾ। ਇਸ ਕਰਕੇ ਮਹਾਰਾਜ ਕਹਿੰਦੇ ਪਰਮਾਤਮਾ ਦੀ ਬੰਦਗੀ ਕਰ ਲੈ ਬੰਦਿਆ, ਕਿਉਂਕਿ ਮਨੁੱਖਾ ਸਰੀਰ ਜਿਹੜਾ ਤੈਨੂੰ ਮਿਲਿਆ ਹੈ ਬੜਾ ਵਡਮੁੱਲੀ ਦਾਤ ਹੈ। ਸੋ ਬੜੇ ਪਿਆਰ ਦੇ ਨਾਲ ਇਹ ਸ਼ਬਦ ਰਲ ਮਿਲ ਕੇ ਗਾਵੀਏ ਤੇ ਸੁਣੀਏ। ਰੈਣ ਗਵਾਈ ਸੋਇ ਕੈ, ਸੋਇ ਕੈ ਦਿਵਸ ਗਵਾਇਆ ਖਾਈ, ਦਿਵਸ ਗਵਾਇਆ ਖਾਏ, ਰੈਣ ਗਵਾਈ ਸੋਇ ਕੈ, ਸੋਇ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਰੈਣ ਗਵਾਈ ਸੋਇ ਕੈ, ਸੋਇ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਰੈਣ ਗਵਾਈ ਸੋਇ ਕੈ, ਸੋਇ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਨਾਮ ਨ ਜਾਣਿਆ ਰਾਮ ਕਾ ਮੂੜੇ, ਫਿਰ ਪਾਛੈ ਪਛਤਾਏ ਰੇ। ਨਾਮ ਨ ਜਾਣਿਆ ਰਾਮ ਕਾ ਮੂੜੇ, ਫਿਰ ਪਾਛੈ ਪਛਤਾਏ ਰੇ। ਹੀਰੇ ਜੈਸਾ ਜਨਮ ਹੈ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਰੈਣ ਗਵਾਈ ਸੋਇ ਕੈ, ਸੋਇ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਰੈਣ
ਸੋਇ ਕੈ, ਸੋਇ ਕੈ,
ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਅੰਤਾ ਤਨ ਧਰਨੀ ਤਰੇ, ਅੰਤ ਨ ਚਾਹਿਆ ਜਾਏ। ਅੰਤਾ ਤਨ ਧਰਨੀ ਤਰੇ, ਅੰਤ ਨ ਚਾਹਿਆ ਜਾਏ। ਅੰਤ ਕੋ ਚਾਹਨ ਜੋ ਗਏ, ਸੇ ਆਏ ਅੰਤ ਗਵਾਏ। ਅੰਤ ਕੋ ਚਾਹਨ ਜੋ ਗਏ, ਸੇ ਆਏ ਅੰਤ ਗਵਾਏ। ਹੀਰੇ ਜੈਸਾ ਜਨਮ ਹੈ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਰੈਣ ਗਵਾਈ ਸੋਇ ਕੈ, ਸੋਇ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ।
ਰੈਣ ਗਵਾਈ ਸੋਇ ਕੈ, ਸੋਇ ਕੈ,
ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਆਪਣ ਲੀਆ ਜੇ ਮਿਲੈ ਤਾਂ ਸਭ ਕੋ ਪਾਗਟ
ਹੋਏ। ਆਪਣੀਆ ਜੇ ਮਿਲੈ ਤਾਂ ਸਭ ਕੋ ਭਾਗਟ ਹੋਏ। ਕਰਮਾਂ ਉਪਰ ਨਿਬੜੈ ਜੇ ਲੋਚੈ ਸਭ ਕੋਏ। ਕਰਮਾਂ ਉਪਰ ਨਿਬੜੈ ਜੇ ਲੋਚੈ ਸਭ ਕੋਏ। ਹੀਰੇ ਜੈਸਾ ਜਨਮ ਹੈ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ। ਰੈਣ ਗਵਾਈ ਸੋਇ ਕੈ, ਸੋਇ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਰੈਣ ਗਵਾਈ ਸੋਇ ਕੈ, ਸੋਇ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਨਾਨਕ ਕਰੁਣਾ ਜਿਨ ਕੀਆ ਸੋਈ ਸਾਰ ਕਰੇ। ਨਾਨਕ ਕਰੁਣਾ ਜਿਨ ਕੀਆ ਸੋਈ ਸਾਰ ਕਰੇ। ਹੁਕਮ ਨ ਜਾਪੀ ਖਸਮ ਕਾ ਕਿਸੈ ਵਡਾਈ ਦੇ। ਹੁਕਮ ਨ ਜਾਪੀ ਖਸਮ ਕਾ ਕਿਸੈ ਵਡਾਈ ਦੇ। ਹੀਰੇ ਜੈਸਾ ਜਨਮ ਹੈ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀ ਬਦਲੇ ਜਾਏ, ਰੈਣ ਗਵਾਈ ਸੋਇ ਕੈ, ਸੋਇ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਰੈਣ ਗਵਾਈ ਸੋਇ ਕੈ, ਸੋਇ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਵਾਹਿਗੁਰੂ।